ਜੇ ਵੀ ਕੇਂਦਰ ਸਰਕਾਰ ਨੇ ਫੈਸਲਾ ਕਰਕੇ ਹੁਣ ਬਿਜਲੀ ਬੋਰਡ ਨੂੰ ਨਿੱਜੀ ਹੱਥਾਂ ਵਿੱਚ ਦੇਣ ਦਾ ਐਲਾਨ ਕਰ ਦਿੱਤਾ ਵਾ ਕਿ ਉਹ گاؤں ਵਾਲੇ ਸਮੇਂ ਵਿੱਚ ਜਿਹੜਾ ਸਾਡਾ ਪਾਵਰਕਾਮ ਆ ਉਹ ਵੇਚਿਆ ਜਾਊਗਾ ਪੰਜਾਬ ਸਰਕਾਰ ਵੀ ਉਹਦੇ ਨਾਲ ਖੜੀ ਹੈਗੀ ਹੈ ਜੇ ਇਹਦਾ ਮੜਾ ਜਾਂ ਪੁਛੋਪੜ ਦੇਖਿਆ ਜਾਵੇ ਤਾਂ 1948 ਦਾ ਬਿਜਲੀ ਐਕਟ ਇਹਨੂੰ ਬਦਲਿਆ ਗਿਆ ਕਿਉਂ ਬਦਲਿਆ ਗਿਆ ਕਿ 1900 ਬਿਜਲੀ ਐਕਟ 48 ਦੇ ਵਿੱਚ 3% ਤੋਂ ਵੱਧ ਖੰਪਤ ਖਰਾਬ ਉਹ ਮੁਨਾਫਾ ਲੈਣ ਦੀ ਮਨਾਹੀ ਸੀ ਉਦੋਂ ਨੋ ਲਾਸ ਨੋ ਪ੍ਰੋਪਰਟੀ ਦੇ ਉੱਤੇ ਬਿਜਲੀ ਬੋਰਡ ਨੂੰ ਚਲਾਉਣਾ ਸੀ ਅਗਲੇ ਨੇ ਕਾਰਪੋਰੇਟ ਕਰਾਣਿਆਂ ਨੂੰ ਬਿਜਲੀ ਬੋਰਡ ਪਾਵਰ ਸੈਕਟਰ ਵਿੱਚ ਲੈ ਕੇ ਆਉਣਾ ਸੀ ਇਸ ਕਰਕੇ ਬਿਜਲੀ ਐਕਟ 2003 ਲਿਆਂਦਾ ਜਿਹਦੇ ਵਿੱਚ ਘੱਟੋ ਘੱਟ ਮੁਨਾਫਾ ਕਮਾਉਣ ਦੀ ਸੀਮਾ 16% ਅਤੇ ਵੱਧ ਤੋਂ ਵੱਧ ਜਿੰਨਾ ਮਰਜੀ ਪ੍ਰਾਈਵੇਟ ਕੰਪਨੀਆਂ ਮੁਨਾਫਾ ਕਮਾਉਣ ਔਰ ਬਿਜਲੀ ਪਰਦਾਵਾਰੀ ਦੇ ਹੱਕ ਪ੍ਰਾਈਵੇਟ ਕਾਰਪੋਰੇਟ ਦੇ ਉੱਤੇ ਜਿਹਨੇ ਜਿਹੜੇ ਪੰਜਾਬ ਅੰਦਰ ਪੰਜਾਬ ਦੀਆਂ ਤੇ ਕੇਂਦਰ ਦੀਆਂ ਸਰਕਾਰਾਂ ਨੇ ਜਿਹੜੇ ਆ بڑے ਨਵੇਂ ਥਰਮਲ ਪਲਾਂਟ ਲਾਏ ਹੈਗੇ ਜਿਹੜੀ ਬੜੀ ਮਹਿੰਗੀ ਬਿਜਲੀ ਕੀਤੀ ਜਾ ਰਹੀ ਹੈ ਹੁਣ ਆਉਣ ਵਾਲੇ 170 ਦੇ ਵਿੱਚ ਜਿਹੜਾ ਸੋਧ ਬੇਲਿਆ ਬਿਜਲੀ ਬੋਰਡ ਦਾ ਉਹ 25 ਬਣੂਗਾ ਉਹਨੂੰ ਲਿਆਉਣ ਦੀ ਤਿਆਰੀ ਹੋ ਰਹੀ ਹੈ ਉਹਦੇ ਨਾਲ ਬਿਜਲੀ ਵੇਚਣ ਦਾ ਅਧਿਕਾਰ ਵੀ ਪ੍ਰਾਈਵੇਟ ਕੰਪਨੀਆਂ ਨੂੰ ਦਿੱਤਾ ਜਾਣਾ ਜਿਵੇਂ ਕੇਂਦਰ ਦੇ ਬਿਜਲੀ ਮੰਤਰੀ ਖੱਟੜ ਸਾਹਿਬ ਨੇ ਕਿਹਾ ਭੀਖਸਤ ਤੱਕ ਅਸੀਂ ਸਾਰੇ ਜਿਹੜੇ ਮਲਾਜ਼ਮ ਆ ਉਹਨਾਂ ਦੇ ਘਰਾਂ 'ਕੇ ਜੇਪਲੇ ਮੀਟਰ ਲਾਵਾਂਗੇ ਤੇ ਇਹਦੀ ਤਿਆਰੀ ਹੋ ਰਹੀ ਆ ਇਹਦੇ ਵਾਸਤੇ ਕਿਸਾਨ ਮਜ਼ਦੂਰ ਸ਼ਿਕਸ਼ ਕਮੇਟੀ ਪੰਜਾਬ ਨੇ ਬਿਜਲੀ ਚੀਫ ਬਾਡਰ ਜ਼ੋਨ ਇਹਦੇ ਨਾਲ ਦੀ ਨਾਲ ਜਿਹੜੇ ਪੰਜਾਬ ਪੱਤਰੀ ਐਸ ਸੀ ਆ ਐਕਸੀਨ ਆ ਪੂਰੇ ਪੰਜਾਬ ਨਰ 14 ਜੁਲਾਈ 2025 ਨੂੰ ਵੱਡੇ ਵਿਸ਼ਾਲ ਲੱਖਾਂ ਦੇ ਕੱਟ ਕਰਦੇ ਅ ਕੋਸ਼ਿਸ਼ ਕੀਤੀ ਆ ਔਰ ਯਤਨ ਚਟਾਏ ਜਾ ਰਹੇ ਆ ਵੀ ਤਿਆਰੀਆਂ ਵਿੱਚ ਜੁੱਟিয়ে ਇਹਦੇ ਵਿੱਚ ਅਸੀਂ ਲੋਕਾਂ ਨੂੰ ਕਹਿਣਾ ਚਾੁੰਦੇ ਆਂ ਵੀ ਬਿਜਲੀ ਦਾ ਮਸਲਾ ਕੱਲਾ ਕਿਸਾਨਾਂ ਦਾ ਨਹੀਂ ਮਜ਼ਦੂਰਾਂ ਨੇ ਵੀ ਬਿਜਲੀ ਬਾਲਣੀ ਆਂ ਵਿਦਿਆਰਥੀਆਂ ਨੇ ਵੀ ਬਿਜਲੀ ਬਾਲਣੀ ਆਂ ਦੁਕਾਨਦਾਰਾਂ ਨੇ ਵੀ ਬਿਜਲੀ ਬਾਲਣੀ ਆਂ ਸ਼ਹਿਰੀਆਂ ਨੇ ਵੀ ਬਿਜਲੀ ਬਾਲਣੀ ਆਂ ਇਹ ਬਿੱਲ ਦਿੱਤੇ ਨਹੀਂ ਜਾਣੇ ਜੇ ਬਿਜਲੀ ਬੋਰਡ ਨੂੰ ਨਿੱਜੀ ਹੱਥਾਂ ਵਿੱਚ ਵੇਚ ਦਿੱਤਾ ਗਿਆ ਇਸ ਕਰਕੇ ਪੂਰੇ ਪੰਜਾਬੀਆਂ ਨੂੰ ਅਪੀਲ ਕਰਦੇ ਆਂ ਵੀ 14 ਨੂੰ 14 ਜੁਲਾਈ ਨੂੰ ਪੂਰੇ ਪੰਜਾਬ ਅੰਦਰ ਮੋਰਚੇ ਇੱਕ ਦਿਨ ਦੇ ਪ੍ਰੋਗਰਾਮ ਹੋਣੇ ਆਂ ਅਸੀਂ ਬਾਡਰ ਜ਼ੋਨ ਚੀਫ ਬਾਡਰ ਜ਼ੋਨ ਤੇ ਪਹੁੰਚਣਾ ਵੱਧ ਤੋਂ ਵੱਧ ਗਿਣਤੀ ਵਿੱਚ ਅਸੀਂ ਮਲਾਜਮਾਂ ਨੂੰ ਵੀ ਅਪੀਲ ਕਰਾਂਗੇ ਉੱਥੇ ਪਹੁੰਚਿਆ ਜਾਵੇ ਤਾਂ ਜੋ ਬਿਜਲੀ ਬੋਰਡ ਦਾ ਨਿੱਜੀਕਰਨ ਰੁਕਿਆ ਜਾ ਸਕੇ ਅਸੀਂ ਇਹ ਵੀ ਸਮਝਦੇ ਹਾਂ ਸਾਡੀ ਜਥੇਬੰਦੀ ਇਹਦੇ ਵਿੱਚ ਸਮੂਹ ਜਥੇਬੰਦੀਆਂ ਨੂੰ ਮਲਾਜਮਾਂ ਦੀਆਂ ਜਥੇਬੰਦੀਆਂ ਨੂੰ ਪੂਰੇ ਜੋਰ ਨਾਲ ਸੰਘਰਸ਼ ਕਰਕੇ ਹੀ ਇਹ ਨਿੱਜੀਕਰਨ ਰੁਕਿਆ ਜਾਣਾ ਇਹਦੇ ਨਾਲ ਜਿਹੜੀ ਲੈਂਡ ਪੂਲਿੰਗ ਪਾਲਿਸੀ ਪੰਜਾਬ ਸਰਕਾਰ ਲੈ ਕੇ ਆ ਰਹੀ ਉਹ ਵੀ ਬਹੁਤ ਘਾਤਕ ਹੋ ਗਈ ਆ ਇਹਦੀਆਂ ਤਿਆਰੀਆਂ ਵਾਸਤੇ ਜਿਹੜੀਆਂ ਪਿੰਡਾਂ ਵਿੱਚ ਉਹ ਮੀਟਿੰਗਾਂ ਆਉਣ ਵਾਲੇ ਸਮੇਂ ਵਿੱਚ ਚੱਲ ਰਹੀਆਂ ਨੇ ਤੇ ਗਾਂ ਚਾਰੀ ਰੱਖਾਂਗੇ ਜਿਵੇਂ ਕੇਂਦਰ ਸਰਕਾਰ ਨੇ ਫੈਸਲਾ ਕਰਕੇ ਹੁਣ ਬਿਜਲੀ ਬੋਰਡ ਨੂੰ ਨਿੱਜੀ ਹੱਥਾਂ ਵਿੱਚ ਦੇਣ ਦਾ ਐਲਾਨ ਕਰ ਦਿੱਤਾ ਵਾ ਕਿ ਉਹ ਗਾਂਉਣ ਵਾਲੇ ਸਮੇਂ ਵਿੱਚ ਜਿਹੜਾ ਸਾਡਾ ਪਾਵਰਕਾਮ ਆ ਉਹ ਵੇਚਿਆ ਜਾਊਗਾ ਪੰਜਾਬ ਸਰਕਾਰ ਵੀ ਉਹਦੇ ਨਾਲ ਖੜੀ ਹੈਗੀ ਹੈ ਜੇ ਇਹਦਾ ਮਾੜਾ ਜਾਂ ਪੁਸ਼ੋਪਣ ਦੇਖਿਆ ਜਾਵੇ ਤਾਂ 1948 ਦਾ ਬਿਜਲੀ ਐਕਟ ਇਹਨੂੰ ਬਦਲਿਆ ਗਿਆ ਕਿਉਂ ਬਦਲਿਆ ਗਿਆ ਕਿ 1900 ਬਿਜਲੀ ਐਕਟ 48 ਦੇ ਵਿੱਚ 3% ਤੋਂ ਵੱਧ ਖਪਤਖਾਰਾਂ ਕੋ ਮਨਾਫਾ ਲੈਣ ਦੀ ਮਨਾਹੀ ਸੀ ਉਦੋਂ ਨੋ ਲਾਸ ਨੋ ਪ੍ਰੋਪਰਟੀ ਦੇ ਉੱਤੇ ਬਿਜਲੀ ਬੋਰਡ ਨੂੰ ਚਲਾਉਣਾ ਸੀ ਅਗਲਿਆਂ ਨੇ ਕਾਰਪੋਰੇਟ ਘਰਾਣਿਆਂ ਨੂੰ ਬਿਜਲੀ ਬੋਰਡ ਪਾਵਰ ਸੈਕਟਰ ਵਿੱਚ ਲੈ ਕੇ ਆਉਣਾ ਸੀ ਇਸ ਕਰਕੇ ਬਿਜਲੀ ਐਕਟ 2003 ਲਿਆਂਦਾ ਜਿਹਦੇ ਵਿੱਚ ਘੱਟੋ ਘੱਟ ਮਨਾਫਾ ਕਮਾਉਣ ਦੀ ਸੀਮਾ 16% ਵੱਧ ਤੋਂ ਵੱਧ ਜਿੰਨਾ ਮਰਜੀ ਪ੍ਰਾਈਵੇਟ ਕੰਪਨੀਆਂ ਮਨਾਫਾ ਕਮਾਉਣ ਔਰ ਬਿਜਲੀ ਪੈਦਾਵਾਰੀ ਦੇ ਹੱਕ ਪ੍ਰਾਈਵੇਟ ਕਾਰਪੋਰੇਟ ਨੂੰ ਤੇ ਜਿਹਨੇ ਪੰਜਾਬ ਪੰਦਰ ਪੰਜਾਬ ਦੀਆਂ ਤੇ ਕੇਂਦਰ ਦੀਆਂ ਸਰਕਾਰਾਂ ਨੇ ਜਿਹੜੇ ਆ بڑے ਨਵੇਂ ਥਰਮਲ ਪਲਾਂਟ ਲਾਏ ਹੈਗੇ ਜਿਹੜੀ ਬੜੀ ਮਹਿੰਗੀ ਬਿਜਲੀ ਕੀਤੀ ਜਾ ਰਹੀ ਹੈ ਹੁਣ ਆਉਣ ਵਾਲੇ ਮਾਨਸਾ 70 ਦੇ ਵਿੱਚ ਜਿਹੜਾ ਸੋਧ ਬੇਲਿਆ ਬਿਜਲੀ ਬੋਰਡ ਦਾ ਉਹ 25 ਬਣੂਗਾ ਉਹਨੂੰ ਲਿਆਉਣ ਦੀ ਤਿਆਰੀ ਹੋ ਰਹੀ ਹੈ ਉਹਦੇ ਨਾਲ ਬਿਜਲੀ ਵੇਚਣ ਦਾ ਅਧਿਕਾਰ ਵੀ ਪ੍ਰਾਈਵੇਟ ਕੰਪਨੀਆਂ ਨੂੰ ਦਿੱਤਾ ਜਾਣਾ ਜਿਵੇਂ ਕੇਂਦਰ ਦੇ ਬਿਜਲੀ ਮੰਤਰੀ ਖੱਟੜ ਸਾਹਿਬ ਹੁਣ ਆਏ ਕਿਹਾ ਕੀ ਕਸਤਤਾ ਕਰ ਸੀ ਸਾਰੇ ਜਿਹੜੇ ਮਲਾਜ਼ਮ ਆ ਉਹਨਾਂ ਦੇ ਘਰਾਂ ਅਕੇ ਜੇਪਲੈ ਮੀਟਰ ਲਾਵਾਂਗੇ ਤੇ ਇਹਦੀ ਤਿਆਰੀ ਹੋ ਰਹੀ ਆ ਇਹਦੇ ਵਾਸਤੇ ਕਿਸਾਨ ਮਜ਼ਦੂਰ ਸ਼ਿਕਸ਼ ਕਮੇਟੀ ਪੰਜਾਬ ਨੇ ਬਿਜਲੀ ਚੀਫ ਬਾਦਰ ਜ਼ੋਨ ਇਹਦੇ ਨਾਲ ਦੀ ਨਾਲ ਜਿਹੜੇ ਪੰਜਾਬ ਪੱਤਰੀ ਐਸ ਸੀ ਆ ਐਕਸੀਨ ਆ ਪੂਰੇ ਪੰਜਾਬ ਨਰ 14 ਜੁਲਾਈ 2025 ਨੂੰ ਵੱਡੇ ਵਿਸ਼ਾਲ ਲੱਖਾਂ ਦੇ ਕੱਟ ਕਰਦੇ ਅ ਕੋਸ਼ਿਸ਼ ਕੀਤੀ ਆ ਜਤਨ ਚਟਾਏ ਜਾ ਰਹੇ ਆ ਵੀ ਤਿਆਰੀਆਂ ਵਿੱਚ ਛੁੱਟੀਆਂ ਇਹਦੇ ਵਿੱਚ ਅਸੀਂ ਲੋਕਾਂ ਨੂੰ ਕਹਿਣਾ ਚਾੁੰਦੇ ਆ ਵੀ ਬਿਜਲੀ ਦਾ ਮਸਲਾ ਕੱਲਾ ਕਿਸਾਨਾਂ ਦਾ ਨਹੀਂ ਮਜ਼ਦੂਰਾਂ ਨੇ ਵੀ ਬਿਜਲੀ ਬਾਲਣੀਆਂ ਵਿਦਿਆਰਥੀਆਂ ਨੇ ਵੀ ਬਿਜਲੀ ਬਾਲਣੀਆਂ ਦੁਕਾਨਦਾਰਾਂ ਨੇ ਵੀ ਬਿਜਲੀ ਬਾਲਣੀਆਂ ਸ਼ਹਿਰੀਆਂ ਨੇ ਵੀ ਬਿਜਲੀ ਬਾਲਣੀਆਂ ਇਹ ਬਿੱਲ ਦਿੱਤੇ ਨਹੀਂ ਜਾਣੇ ਜੇ ਬਿਜਲੀ ਬੋਰਡ ਨੂੰ ਨਿੱਜੀ ਹੱਥਾਂ ਵਿੱਚ ਵੇਚ ਦਿੱਤਾ ਗਿਆ ਇਸ ਕਰਕੇ ਪੂਰੇ ਪੰਜਾਬੀਆਂ ਨੂੰ ਅਪੀਲ ਕਰਦੇ ਆ ਵੀ 14 ਨੂੰ 14 ਜੁਲਾਈ ਨੂੰ ਪੂਰੇ ਪੰਜਾਬ ਅੰਦਰ ਮੋਰਚੇ ਇੱਕ ਦਿਨ ਦੇ ਪ੍ਰੋਗਰਾਮ ਹੋਣੇ ਆ ਅਸੀਂ ਬਾਰਡਰ ਜ਼ੋਨ ਚੀਫ ਬਾਰਡਰ ਜ਼ੋਨ ਤੇ ਪਹੁੰਚਣਾ ਵੱਧ ਤੋਂ ਵੱਧ ਗਿਣਤੀ ਵਿੱਚ ਅਸੀਂ ਮਲਾਜਮਾਂ ਨੂੰ ਵੀ ਅਪੀਲ ਕਰਾਂਗੇ ਉੱਥੇ ਪਹੁੰਚਿਆ ਜਾਵੇ ਤਾਂ ਜੋ ਬਿਜਲੀ ਬੋਰਡ ਦਾ ਨਿੱਜੀਕਰਨ ਰੁਕਿਆ ਜਾ ਸਕੇ ਅਸੀਂ ਇਹ ਵੀ ਸਮਝਦੇ ਹਾਂ ਸਾਡੀ ਜਥੇਬੰਦੀ ਇਹਦੇ ਵਿੱਚ ਸਮੂਹ ਜਥੇਬੰਦੀਆਂ ਨੂੰ ਮਲਾਜਮਾਂ ਦੀਆਂ ਜਥੇਬੰਦੀਆਂ ਨੂੰ ਪੂਰੇ ਜੋਰ ਨਾਲ ਸੰਘਰਸ਼ ਕਰਕੇ ਹੀ ਇਹ ਨਿੱਜੀਕਰਨ ਰੋਕਿਆ ਜਾਣਾ ਇਹਦੇ ਨਾਲ ਜਿਹੜੀ ਲੈਂਡ ਫੁੱਲਿੰਗ ਪਾਲਿਸੀ ਪੰਜਾਬ ਸਰਕਾਰ ਲੈ ਕੇ ਆ ਰਹੀ ਉਹ ਵੀ ਬਹੁਤ ਘੱਟ ਹੋ ਗਿਆ ਇਹਦੀਆਂ ਤਿਆਰੀਆਂ ਵਾਸਤੇ ਜਿਹੜੀਆਂ ਪਿੰਡਾਂ ਵਿੱਚ ਉਹ ਮਿੱਟੀਆ ਆਉਣ ਵਾਲੇ ਸਮੇਂ ਵਿੱਚ ਚੱਲ ਰਹੀਆਂ ਨੇ ਤੇ ਗਾਂ ਚਾਰੀ ਰੱਖਾ